ਦੇ ਵਿੱਚ ਜੋ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਸੀਐਮ ਭਗਵੰਤ ਮਾਨ ਦਾ, Aman Arora ਦਾ, ਮੀਤ ਹੇਰ ਦਾ, ਉਸ ਤੋਂ ਬਾਅਦ ਲਾਲਜੀਤ ਭੁੱਲਰ ਦਾ, ਚੇਤਨ ਸਿੰਘ ਜੌੜਾ ਮਾਜਰਾ ਤੇ ਅਨਮੋਲ ਗਗਨ ਮਾਨ। ਜੇ ਇਸ ਤੇ ਪਹਿਲੀ ਨਜ਼ਰ ਪਾਈਏ ਤਾਂ ਇਸ ਦੇ ਵਿੱਚ ਕਿਸੇ ਤੋਂ ਵੀ ਜੋ ਵਿਭਾਗ ਪਹਿਲਾਂ ਸੀ ਉਹ ਤਕਰੀਬਨ ਉਹੀ ਨੇ, ਕੋਈ ਇੱਕ ਅੱਧਾ ਥੋੜਾ ਬਹੁਤ ਫੇਰ ਬਦਲ ਹੋਇਆ, ਕਿਸੇ ਬਹੁਤ ਵੱਡੇ ਮਹਿਕਮੇ ਦਾ ਫੇਰ ਬਦਲ ਨਹੀਂ ਹੋਇਆ।
ਜੀ
ਸਿਰਫ ਇੱਕ ਨਾਮ, ਜਿਵੇਂ ਪੰਕਜ ਜ਼ਿਕਰ ਕਰ ਰਹੇ ਸੀ, ਉਹ ਨਾਮ ਚੇਂਜ ਹੋਇਆ Aman Arora ਦਾ। Aman Arora ਕੋਲੇ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਸੀ, ਉਹ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਹੁਣ ਸੀਐਮ ਦੇ ਕੋਲ ਚਲਾ ਗਿਆ। ਯਾਨੀ ਸਿੱਧੀ ਜੀ ਗੱਲ ਹੈ ਕਿ ਇਹ ਜਿੰਨੇ ਜਿਹੜਾ ਫੇਰ ਬਦਲ ਹੋਇਆ, ਇਸ ਦੇ ਵਿੱਚ ਜੇ ਆਪਾਂ ਕਹੀਏ ਸਿੱਧੇ ਸ਼ਬਦਾਂ ਦੇ ਵਿੱਚ ਕਿ ਕਿਸੇ ਨੂੰ ਝਟਕਾ ਲੱਗਿਆ ਤਾਂ ਉਹ Aman Arora ਨੇ। Aman Arora ਦੇ ਕੋਲ ਹੁਣ ਇਸ ਵੇਲੇ ਰਿਨਿਵੇਬਲ ਐਨਰਜੀ ਹੈ, ਪ੍ਰਿੰਟਿੰਗ ਸਟੇਸ਼ਨਰੀ ਹੈ, ਗਵਰਨੈਂਸ ਰਿਫਾਰਮਸ ਹੈ, removal of grievances, employment generation ਹੈ। ਪਹਿਲਾਂ ਉਹਨਾਂ ਕੋਲ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਸੀ, ਉਹ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਿਹੜਾ ਹੈ ਇਨਫੋਰਮੇਸ਼ਨ ਐਂਡ ਪਬਲਿਕ ਰਿਲੇਸ਼ਨ, ਉਹ ਚੇਤਨ ਸਿੰਘ ਜੌੜਾ ਮਾਜਰਾ ਨੂੰ ਦੇ ਦਿੱਤਾ ਗਿਆ ਔਰ ਜਿਹੜਾ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਸੀ ਉਹ ਸੀਐਮ ਕੋਲ ਚਲਾ ਗਿਆ।
ਜੀ
ਸੋ ਇਹਦੇ ਵਿੱਚ ਜੇ ਆਪਾਂ ਕਹੀਏ ਕਿ ਵੱਡਾ ਫੇਰ ਬਦਲ ਸਿਰਫ Aman Arora ਦੇ ਡਿਪਾਰਟਮੈਂਟ 'ਚ ਹੋਇਆ, ਬਾਕੀ ਮੀਤ ਹੇਅਰ ਦੇ ਕੋਲ ਮਾਈਨਜ਼ ਆਲਰੇਡੀ ਹੈਗਾ, ਜਿਹੜਾ ਸੀਗਾ ਉਹ ਵੀ ਰੱਖਿਆ ਗਿਆ, ਸਪੋਰਟਸ ਡਿਪਾਰਟਮੈਂਟ ਸੀ ਉਹ ਵੀ ਰੱਖਿਆ ਗਿਆ, ਸਾਇੰਸ ਐਂਡ ਟੈਕਨੋਲੋਜੀ এনवायरमेंਟ ਉਹ ਉਹਨਾਂ ਦੇ ਕੋਲ ਉਹ ਵੀ ਰੱਖਿਆ ਗਿਆ, ਵਾਟਰ ਰਿਸੋਰਸਿਸ। ਸੋ ਮੀਤ ਹੇਅਰ ਦੇ ਡਿਪਾਰਟਮੈਂਟਸ ਦੇ ਵਿੱਚ ਕੋਈ ਜ਼ਿਆਦਾ ਚੇਂਜਸ ਨਹੀਂ ਹੈ ਔਰ ਸੀਐਮ ਦੇ ਕੋਲ ਇੱਕ ਡਿਪਾਰਟਮੈਂਟ ਜਿਹੜਾ ਹੈ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦਾ ਜੋੜ ਦਿੱਤਾ ਗਿਆ। Aman Arora ਦੇ ਡਿਪਾਰਟਮੈਂਟਾਂ 'ਚ ਕਟੌਤੀ ਹੋਈ ਹੈ ਕਿਉਂਕਿ ਇੱਕ ਜਿਹੜਾ Aman Arora ਨੂੰ ਡਿਪਾਰਟਮੈਂਟ ਦਿੱਤਾ ਗਿਆ ਹੈ ਗਵਰਨੈਂਸ ਰਿਫਾਰਮਸ ਔਰ ਰਿਮੂਵਲ ਆਫ ਗ੍ਰੀਵੈਂਸਿਸ ਦਾ, ਇਹ ਪਹਿਲਾਂ ਅਨਮੋਲ ਗਗਨ ਮਾਨ ਕੋਲ ਸੀ ਰਿਮੂਵਲ ਆਫ ਗ੍ਰੀਵੈਂਸਿਸ, ਉਹ Aman Arora ਨੂੰ ਦੇ ਦਿੱਤਾ ਗਿਆ। ਟੂਰਿਜ਼ਮ ਉਹਨਾਂ ਦੇ ਕੋਲ ਰਹੇਗਾ, ਲੇਬਰ, ਹਸਪਿਟੈਲਿਟੀ, ਇਨਵੈਸਟਮੈਂਟ ਪ੍ਰਮੋਸ਼ਨ ਉਹ ਰਹਿਣਗੇ ਉਵੇਂ ਹੀ।
ਜੀ
ਚੇਤਨ ਸਿੰਘ ਜੌੜਾ ਮਾਜਰਾ ਕੋਲ ਪੁਰਾਣੇ ਉਹੀ ਨੇ, ਸਿਰਫ ਇੱਕ ਪਬਲਿਕ ਰਿਲੇਸ਼ਨ ਜੋੜ ਦਿੱਤਾ ਗਿਆ, ਜ਼ਿਆਦਾ ਉਹਨਾਂ ਨੂੰ ਇੱਕ ਡਿਪਾਰਟਮੈਂਟ ਦੇ ਦਿੱਤਾ ਗਿਆ। ਔਰ ਲਾਲਜੀਤ ਭੁੱਲਰ ਕੋਲ food processing, animal husbandry, transport, ਇਹ ਮਹਿਕਮੇ ਉਹਨਾਂ ਦੇ ਕੋਲ ਹੈ। ਸੋ ਜੇ ਕੁੱਲ ਮਿਲਾ ਕੇ ਇਸ ਲਿਸਟ ਤੇ ਨਜ਼ਰ ਮਾਰੀਏ ਤਾਂ ਥੋੜਾ ਬਹੁਤ ਫੇਰ ਬਦਲ ਚਲੋ ਮਹਿਕਮਿਆਂ ਦੇ ਵਿੱਚ ਹੁੰਦਾ ਰਹਿੰਦਾ ਹੈ, ਪਰ ਇਸ ਲਿਸਟ ਦੇ ਵਿੱਚ ਜੇ ਮੈਂ ਫੇਰ ਉਹੀ ਸ਼ਬਦ ਯੂਜ਼ ਕਰਾਂ, ਜੇ ਵੱਡਾ ਝਟਕਾ ਲੱਗਿਆ ਤਾਂ ਉਹ ਸਿਰਫ Aman Arora ਨੂੰ ਲੱਗਿਆ।
ਹੂੰ ਆ ਵਿਜੇ, ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਕਾਰਜਕਾਲ ਦਾ ਇੱਕ ਸਾਲ ਪੂਰਾ ਹੋਇਆ, ਇੱਕ ਸਾਲ ਪੂਰਾ ਹੁੰਦਿਆਂ ਹੀ ਇਹ ਵੱਡਾ ਫੇਰਬਦਲ ਕੀਤਾ ਗਿਆ ਹੈ। ਇਸ ਦੇ ਪਿੱਛੇ ਜੇਕਰ ਮੁੱਖ ਵਜ੍ਹਾ ਦਾ ਜ਼ਿਕਰ ਕੀਤਾ ਜਾਵੇ ਤਾਂ ਵਜ੍ਹਾ ਕੀ ਕਹੀ ਜਾ ਸਕਦੀ ਹੈ ਕਿ ਕਿਤੇ ਨਾ ਕਿਤੇ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਸਾਰਿਆਂ ਕੋ ਬਰਾਬਰ ਦੇ ਵਿਭਾਗ ਹੋਣ, ਜਾਂ ਕਿਤੇ ਨਾ ਕਿਤੇ ਪਰਫਾਰਮੈਂਸ ਬੇਸ ਤੇ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ?
ਦੇਖੋ ਪਰਵਿੰਦਰ, ਇਹ ਤੇ ਕਹਿਣਾ ਬਹੁਤ ਮੁਸ਼ਕਿਲ ਹੈ ਕਿ ਕਿਉਂ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ। ਦੇਖੋ, ਇਹ ਪਾਰਟੀ ਲੈਵਲ ਤੇ ਡਿਸੀਜਨ ਹੁੰਦੇ ਨੇ ਜਾਂ ਸਰਕਾਰ ਲੈਵਲ ਤੇ ਡਿਸੀਜਨ ਹੁੰਦੇ ਨੇ, ਸੀਐਮ ਲੈਵਲ ਤੇ ਡਿਸੀਜਨ ਹੁੰਦੇ ਨੇ। ਸੋ ਕਿਉਂ ਇਹ ਫੈਸਲਾ ਲਿਆ ਗਿਆ ਇਹ ਤੇ ਹੁਣ ਕਿਉਂਕਿ ਜੇ ਬਾਕੀ ਜਿਹੜੇ ਮਿਨਿਸਟਰ ਨੇ, ਜੇ ਉਹਨਾਂ ਦੇ ਮਹਿਕਮਿਆਂ ਵੱਲ ਦੇਖੀਏ ਤਾਂ ਉਹ ਇੱਕ ਅੱਧਾ ਡਿਪਾਰਟਮੈਂਟ ਹੈ, ਉਹ ਇੱਕ ਰੂਟੀਨ ਚੇਂਜਸ ਉਸ ਨੂੰ ਆਪਾਂ ਕਹਿ ਸਕਦੇ ਹਾਂ। ਪਰ Aman Arora ਦਾ ਡਿਪਾਰਟਮੈਂਟ ਕਿਉਂ ਬਦਲਿਆ ਗਿਆ? ਕਿਉਂਕਿ ਇੱਕ ਸਾਲ ਪੂਰਾ ਹੋਇਆ, ਅੱਜ ਹੀ Aman Arora ਨਿਊਜ਼ ਅਠਾਰਾਂ ਤੇ Agenda Punjab ਦੇ ਵਿੱਚ ਆਏ ਸੀ ਔਰ ਕਾਫੀ ਉਹਨਾਂ ਨੇ ਗੱਲਾਂ ਬਾਤਾਂ ਜਿਹੜੀਆਂ ਅਰਬਨ ਤੇ ਜਿਹੜਾ ਇਹ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਮਹਿਕਮੇ ਨੂੰ ਲੈ ਕੇ ਕੀਤੀਆਂ ਨੇ ਕਿ ਕੀ ਅਸੀਂ ਇੱਕ ਸਾਲ ਦੇ ਵਿੱਚ ਉਸ ਦੇ ਵਿੱਚ ਵੱਡੀਆਂ ਤਬਦੀਲੀਆਂ ਲੈ ਕੇ ਆਏ ਹਾਂ ਔਰ ਅਗਲੇ ਦਿਨਾਂ ਦੇ ਵਿੱਚ ਕੀ ਕੁਝ ਪਾਈਪਲਾਈਨ ਦੇ ਵਿੱਚ ਹੈ। ਬਕਾਇਦਾ ਉਹ ਇਸ ਦਾ ਜ਼ਿਕਰ ਕਰਕੇ ਗਏ ਸੀ, ਅੱਜ ਖੁਦ ਮੈਂ ਉਹਨਾਂ ਦੇ ਨਾਲ ਇੰਟਰਵਿਊ ਕੀਤੀ ਸੀ। ਸੋ ਸ਼ਾਮ ਨੂੰ ਇਹ ਖਬਰ ਆਉਂਦੀ ਹੈ। ਸੋ ਇਸ ਨੂੰ ਫਿਲਹਾਲ ਸਮਝਣਾ ਔਖਾ ਹੈ ਕਿ ਕਿਉਂ ਇਹ ਇਹ ਜਿਹੜਾ ਫੇਰਬਦਲ ਕੀਤਾ ਗਿਆ, ਕਿਉਂਕਿ ਬਾਕੀਆਂ ਦੇ ਵਿੱਚ ਤੇ ਇੱਕ ਅੱਧਾ ਡਿਪਾਰਟਮੈਂਟ ਇੱਧਰ ਹੋਇਆ।
ਜੀ
ਡਿਪਾਰਟਮੈਂਟ ਅਮਨ ਹੋਰਾਂ ਦਾ ਵੀ ਇੱਕ ਹੀ ਚੇਂਜ ਹੋਇਆ, ਪਰ ਉਹ ਮੇਨ ਡਿਪਾਰਟਮੈਂਟ ਉਹੀ ਸੀ, ਕਿਉਂਕਿ ਜਦੋਂ ਕੈਬਨਿਟ ਮੰਤਰੀ ਦੇ ਪੋਰਟਫੋਲੀਓ ਲਿਖੇ ਜਾਂਦੇ ਆ, ਕਿਤੇ ਅਸੀਂ ਡੈਜ਼ਿਗਨੇਸ਼ਨ ਵੀ ਲਿਖਦੇ ਆ, ਤਾਂ ਜਿਹੜਾ ਸਭ ਤੋਂ ਵੱਡਾ ਡਿਪਾਰਟਮੈਂਟ ਹੁੰਦਾ ਉਹ ਲਿਖਿਆ ਜਾਂਦਾ ਡੈਜ਼ਿਗਨੇਸ਼ਨ ਦੇ ਤੌਰ ਤੇ।
ਹੂੰ
ਸੋ ਉਹਨਾਂ ਦੇ ਵਿੱਚੋਂ ਮਹਿਕਮੇ ਜ਼ਰੂਰ ਨੇ, ਤੁਸੀਂ ਮੰਤਰੀ ਹੋ, ਪਰ ਇੱਕ ਜਿਹੜੇ ਮੇਨ ਅਹਿਮ ਵੱਡੇ ਡਿਪਾਰਟਮੈਂਟ ਹੁੰਦੇ ਆ ਉਹ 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 ਕੈਬਨਿਟ ਦੇ ਵਿੱਚ ਤੁਹਾਡੀ ਪੋਜੀਸ਼ਨ ਤੈਅ ਕਰਦੇ ਆ।
ਬਿਲਕੁਲ
ਜਿਵੇਂ ਆਮ ਤੌਰ ਤੇ ਕਿਹਾ ਜਾਂਦਾ, ਪੰਕਜ ਵੀ ਹੁਣੇ ਜ਼ਿਕਰ ਕਰ ਰਹੇ ਸੀ ਕਿ ਸੀਐਮ ਤੋਂ ਬਾਅਦ ਜਿਹੜਾ ਅਗਲਾ ਅਹੁਦਾ ਵੇਖਿਆ ਜਾਂਦਾ ਉਹ ਫਾਈਨਾਂਸ ਮਿਨਿਸਟਰ ਦਾ ਦੇਖਿਆ ਜਾਂਦਾ, ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਨੇ।
ਹੂੰ
ਸੋ ਉਸੇ ਤਰ੍ਹਾਂ ਜਿਹੜੇ ਅਹੁਦੇ ਜਾਂ ਵੱਡੇ ਮਹਿਕਮੇ ਹੁੰਦੇ ਨੇ ਉਹ ਕੈਬਨਿਟ ਦੇ ਵਿੱਚ ਤੁਹਾਡਾ ਇੱਕ ਰੈਂਕ ਵੀ ਤੁਹਾਡਾ ਤੈਅ ਕਰਦੇ ਨੇ, ਤੁਹਾਡੀ ਇੱਕ ਪੋਜੀਸ਼ਨ ਵੀ ਤੈਅ ਕਰਦੇ ਨੇ।
ਜੀ
ਸੋ ਕਈ ਵਾਰ ਜੇ ਤੁਹਾਡੇ ਕੋਲੇ ਮਾੜੇ ਮਹਿਕਮੇ ਹੋਣ ਤਾਂ ਕੈਬਨਿਟ ਦੇ ਵਿੱਚ ਤੁਹਾਡੀ ਪੋਜੀਸ਼ਨ ਵੀ ਉਸ ਹਿਸਾਬ ਨਾਲ ਦੇਖੀ ਜਾਂਦੀ ਹੈ। ਸੋ ਹੁਣ ਕਾਰਨ ਉਸ ਦੇ ਵਿੱਚ ਕੀ ਰਹੇ ਨੇ, ਕਿ ਇਹ ਤੇ ਹੁਣ ਪਾਰਟੀ ਲੈਵਲ ਦੀਆਂ ਜਾਂ ਇਹ ਤੇ ਸਰਕਾਰ ਲੈਵਲ ਦੇ ਡਿਸੀਜਨ ਹੁੰਦੇ ਨੇ ਕਿ ਉਹਨਾਂ ਨੇ ਕੁਝ ਕਿਸ ਲਿਹਾਜ਼ ਨਾਲ ਇਹ ਚੇਂਜਸ ਕੀਤੀਆਂ ਹੋਣਗੀਆਂ। ਹੋ ਸਕਦਾ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਮੰਤਰੀ ਨੇ ਉਹਨਾਂ ਦੇ ਵੀ ਡਿਪਾਰਟਮੈਂਟ ਇੱਧਰ ਉੱਧਰ ਕਰ ਦਿੱਤੇ ਜਾਣ, ਹੋਰ ਚੇਂਜਸ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੀਆਂ ਜਾਣ।
ਜੀ
ਪਰ ਇਸ ਦੇ ਵਿੱਚ Aman Arora ਦਾ ਇੱਕ ਵੱਡਾ ਡਿਪਾਰਟਮੈਂਟ ਮੁੱਖ ਮੰਤਰੀ ਦੇ ਕੋਲ ਚਲਾ ਗਿਆ।
ਵਿਜੇ, ਜੇਕਰ ਨਿਚੋੜ 'ਚ ਕਿਹਾ ਜਾਵੇ, ਇੱਕ ਲਾਈਨ 'ਚ ਕਿਹਾ ਜਾਵੇ ਤਾਂ ਮੰਨਿਆ ਜਾਵੇ ਕਿ Aman Arora ਤੋਂ ਇਲਾਵਾ ਬਾਕੀ ਮੰਤਰੀਆਂ ਦੀ ਕਿਤੇ ਨਾ ਕਿਤੇ ਪ੍ਰਮੋਸ਼ਨ ਹੋਈ ਹੈ, ਉਹਨਾਂ ਦੇ ਵਿਭਾਗਾਂ ਦੇ ਵਿੱਚ ਵਾਧਾ ਹੋਇਆ ਹੈ।
ਇਹ ਕਹਿ ਸਕਦੇ ਆ ਇਹ ਕਹਿ ਸਕਦੇ ਆ ਪ੍ਰਵਿੰਦਰ ਬਿਲਕੁਲ, ਕਿਉਂਕਿ ਬਾਕੀ ਮੰਤਰੀਆਂ ਕੋਲ ਜਿਹੜੇ ਆਲਰੇਡੀ ਪੋਰਟਫੋਲੀਓ ਸੀਗੇ ਉਹਨਾਂ ਦੇ ਵਿੱਚ ਕੋਈ ਇੱਕ ਇੱਕ ਜੁੜਿਆ ਹੀ ਹੈ ਜਾਂ ਉਹਨਾਂ ਨੂੰ ਇੱਕ, ਜਿਵੇਂ ਹੁਣ ਚੇਤਨ ਸਿੰਘ ਜੌੜਾ ਮਾਜਰਾ ਦੇ ਜੇ ਆਪਾਂ ਡਿਪਾਰਟਮੈਂਟ ਦਾ ਜ਼ਿਕਰ ਕਰੀਏ, ਉਹਨਾਂ ਕੋਲ ਡਿਫੈਂਸ ਸਰਵਿਸਿਜ਼, ਫਰੀਡਮ ਫਾਈਟਰਸ ਤੇ ਹਾਰਟੀਕਲਚਰ ਦਾ ਸੀ। ਫੂਡ ਪ੍ਰੋਸੈਸਿੰਗ ਦਾ ਇੱਕ ਉਹਨਾਂ ਦੇ ਕੋਲ ਮਹਿਕਮਾ ਸੀ, ਪਰ ਉਸ ਨੂੰ ਫੂਡ ਪ੍ਰੋਸੈਸਿੰਗ ਲਾਲਜੀਤ ਭੁੱਲਰ ਨੂੰ ਦੇ ਦਿੱਤਾ ਗਿਆ, ਪਰ ਉਹਨਾਂ ਨੂੰ ਇਨਫੋਰਮੇਸ਼ਨ ਐਂਡ ਪਬਲਿਕ ਰਿਲੇਸ਼ਨ ਦੇ ਦਿੱਤਾ ਗਿਆ।
ਜੀ
ਯਾਨੀ ਜੇ ਇੱਕ ਮਹਿਕਮਾ ਉਹਨਾਂ ਕੋਲੋਂ ਲਿਆ ਤੇ ਪਬਲਿਕ ਰਿਲੇਸ਼ਨ ਦੇ ਕੇ ਉਹਨਾਂ ਨੂੰ ਬੈਲੈਂਸ ਵੀ ਕਰ ਦਿੱਤਾ ਗਿਆ, ਕਿਉਂਕਿ ਪਬਲਿਕ ਰਿਲੇਸ਼ਨ ਵੀ ਇੱਕ ਇੱਕ ਬਹੁਤ ਅਹਿਮ ਜ਼ਿੰਮੇਵਾਰੀ ਹੈ। ਬਹੁਤ ਵੱਡਾ ਮੀਡੀਆ ਦੇ ਨਾਲ ਪੂਰਾ ਜਿਹੜਾ ਕੋਆਰਡੀਨੇਸ਼ਨ ਕਰਨੀ ਹੁੰਦੀ ਹੈ, ਉਹ ਇੱਕ ਬੜਾ ਵੱਡਾ ਅਹਿਮ ਜ਼ਿੰਮਾ ਹੁੰਦਾ ਔਰ ਸਭ ਤੋਂ ਜ਼ਿਆਦਾ ਪਬਲਿਕ ਰਿਲੇਸ਼ਨ ਜਿਹੜਾ ਮਿਨਿਸਟਰ ਹੋਵੇ ਉਹਨਾਂ ਦੀ ਮੀਡੀਆ ਦੇ ਨਾਲ ਗੱਲਬਾਤ ਹੁੰਦੀ ਹੈ, ਟੀਵੀ ਚੈਨਲਸ ਦੇ ਨਾਲ, ਅਖਬਾਰਾਂ ਦੇ ਨਾਲ, ਹੋਰ ਵੈਬ ਚੈਨਲਸ ਦੇ ਨਾਲ।
ਜੀ
ਇੱਕ ਸਰਕਾਰ ਦਾ ਪੂਰਾ ਜਿਹੜਾ ਕਹਿੰਦੇ ਆ ਕਿ ਬਿਊਰਾ ਜਾਂ ਸਰਕਾਰ ਦੀ ਇੱਕ ਪੂਰੀ ਤਸਵੀਰ ਪੇਸ਼ ਕਰਨੀ ਕਿ ਕਿਸ ਤਰੀਕੇ ਨਾਲ ਸਟੇਟ ਦੇ ਵਿੱਚ ਗਵਰਨਮੈਂਟ ਕੰਮ ਕਰਦੀ ਹੈ, ਉਹ ਤਸਵੀਰ ਪਬਲਿਕ ਰਿਲੇਸ਼ਨ ਮਿਨਿਸਟਰ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਮਹਿਕਮੇ ਦੇ ਜ਼ਰੀਏ ਉਸ ਨੂੰ ਅੱਗੇ ਪਹੁੰਚਾਉਣਾ। ਸੋ ਇਹ ਦੋਨੇ ਮਹਿਕਮੇ, ਪਬਲਿਕ ਰਿਲੇਸ਼ਨ ਵੀ Aman Arora ਦੇ ਕੋਲ ਸੀ ਔਰ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਵੀ Aman Arora ਦੇ ਕੋਲ ਸੀ, ਉਹਨਾਂ ਦੇ ਕੋਲੋਂ ਦੋਨੇ ਚਲੇ ਗਏ ਨੇ।
ਜੀ
ਚੇਤਨ ਸਿੰਘ ਜੌੜਾ ਮਾਜਰਾ ਨੂੰ ਇਨਫੋਰਮੇਸ਼ਨ ਪਬਲਿਕ ਰਿਲੇਸ਼ਨ ਦੇ ਦਿੱਤਾ ਗਿਆ, ਉਹਨਾਂ ਕੋਲੋਂ ਫੂਡ ਪ੍ਰੋਸੈਸਿੰਗ ਲਿਆ। ਲਾਲਜੀਤ ਭੁੱਲਰ ਕੋਲੇ ਟਰਾਂਸਪੋਰਟ ਐਨੀਮਲ ਹਸਬੈਂਡਰੀ ਪਹਿਲਾਂ ਸੀ, ਉਹਨਾਂ ਨੂੰ ਇੱਕ ਫੂਡ ਪ੍ਰੋਸੈਸਿੰਗ ਦਾ ਹੋਰ ਜੁੜ ਗਿਆ। ਅਨਮੋਲ ਗਗਨ ਮਾਨ ਦੇ ਕੋਲੋਂ ਇੱਕ ਇੱਕ ਲਿਆ ਗਿਆ, ਜਿਹੜਾ ਰਿਮੂਵਲ ਆਫ ਗ੍ਰੀਵੈਂਸਿਸ ਹੈ ਉਹ Aman Arora ਕੋਲ ਚਲਾ ਗਿਆ। ਪਰ ਉਹਨਾਂ ਦਾ ਮੇਨ ਜਿਹੜਾ ਮਹਿਕਮਾ ਸੀ ਟੂਰਿਜ਼ਮ ਐਂਡ ਕਲਚਰ, ਜਿਸ ਮਹਿਕਮੇ ਦੇ ਵਿੱਚੋਂ ਜਾਂ ਕਹੀਏ ਜਿਸ ਮਹਿਕਮੇ ਨਾਲ ਉਹ ਖੁਦ ਵੀ ਇੱਕ ਕਲਾਕਾਰ ਦੇ ਤੌਰ ਤੇ ਤਾਲੁਕ ਰੱਖਦੇ ਨੇ, ਟੂਰਿਜ਼ਮ ਐਂਡ ਕਲਚਰ, ਉਹ ਮੇਨ ਮਹਿਕਮਾ ਉਹਨਾਂ ਦੇ ਕੋਲ ਹੀ ਹੈ।
ਹੂੰ
ਸੋ ਉਸ ਦੇ ਵਿੱਚ ਕੋਈ ਜਿਹੜਾ ਹੈ ਕਟੌਤੀ ਨਹੀਂ ਹੋਈ।
ਜੀ
ਤਾਂ ਆਪਾਂ ਕਹਿ ਸਕਦੇ ਹਾਂ, ਜਿਹੜਾ ਸਵਾਲ ਤੁਸੀਂ ਪੁੱਛਿਆ ਕਿ ਬਾਕੀਆਂ ਦੇ ਜਿਹੜੇ ਪੋਰਟਫੋਲੀਓਜ਼ ਨੇ ਉਹਨਾਂ ਨੂੰ ਆਪਾਂ ਪ੍ਰਮੋਸ਼ਨ ਦੇ ਤੌਰ ਤੇ ਵੀ ਦੇਖ ਸਕਦੇ ਹਾਂ, ਪਰ Aman Arora ਦੇ ਲਈ ਇਹ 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 ਜਿਹੜਾ ਪੋਰਟਫੋਲੀਓ ਚੇਂਜਸ ਹੈ ਇਹ ਜ਼ਰੂਰ ਕਿਤੇ ਨਾ ਕਿਤੇ ਨਿਰਾਸ਼ਾਜਨਕ ਹੋ ਸਕਦਾ ਹੈ।
ਹੂੰ ਜੀ ਆ ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਇਹ ਵੱਡੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਮਾਨ ਦੀ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ, ਵਿਭਾਗਾਂ ਦੇ ਵਿੱਚ ਬਦਲਾਅ ਕੀਤਾ ਗਿਆ। ਤੁਹਾਨੂੰ ਇੱਕ ਇੱਕ ਕਰਕੇ ਵਿਸਥਾਰ ਦੇ ਨਾਲ ਦੱਸ ਰਹੇ ਹਾਂ ਕਿ ਕਿਸ ਮੰਤਰੀ ਦੇ ਕੋਲ ਕਿਹੜਾ ਵਿਭਾਗ ਵਾਪਸ ਲਿਆ ਗਿਆ ਤੇ ਉਸ ਦੇ ਬਦਲੇ ਕਿਹੜਾ ਵਿਭਾਗ ਦਿੱਤਾ ਗਿਆ। ਲੋਕ ਸੰਪਰਕ ਵਿਭਾਗ, ਨਾਲ ਹੀ ਰੁਜ਼ਗਾਰ ਸਿਰਜਣਾ ਵਿਭਾਗ ਦੀ ਗੱਲ ਕੀਤੀ ਜਾਵੇ, ਜਿਹੜਾ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਸੀਗਾ ਤੇ ਹੁਣ ਉਹ Aman Arora ਨੂੰ ਦਿੱਤਾ ਗਿਆ ਹੈ। ਰੁਜ਼ਗਾਰ ਸਿਰਜਣਾ ਵਿਭਾਗ, ਇਸ ਦੇ ਵਿੱਚ ਵੀ ਇਹ ਵੱਡਾ ਫੇਰਬਦਲ ਕੀਤਾ ਗਿਆ। ਇੱਕ ਇੱਕ ਕਰਕੇ ਤੁਹਾਨੂੰ ਵਿਸਥਾਰ ਦੇ ਨਾਲ ਦੱਸ ਰਹੇ ਹਾਂ ਕਿ ਕਿਹੜਾ ਵਿਭਾਗ ਕਿਸ ਦੇ ਕੋਲੋਂ ਵਾਪਸ ਲਿਆ ਗਿਆ ਤੇ ਕਿਸ ਨੂੰ ਦਿੱਤਾ ਗਿਆ। ਸ਼ਹਿਰੀ ਵਿਕਾਸ ਮੰਤਰਾਲਾ, ਇਹ ਵੱਡਾ ਫੇਰਬਦਲ ਕਿਹਾ ਜਾ ਸਕਦਾ ਹੈ। ਇੱਕ ਅਹਿਮ ਮੰਤਰਾਲਾ ਜਿਹੜਾ ਕਿ ਪਹਿਲਾਂ Aman Arora ਦੇ ਕੋਲ ਸੀਗਾ ਤੇ ਹੁਣ ਮੁੱਖ ਮੰਤਰੀ ਮਾਨ ਦੇ ਕੋਲ ਚਲਾ ਗਿਆ। ਸ਼ਹਿਰੀ ਵਿਕਾਸ ਮੰਤਰਾਲਾ ਯਾਨੀ ਕਿ Aman Arora ਤੋਂ ਵਾਪਸ ਲੈ ਕੇ ਹੁਣ ਮੁੱਖ ਮੰਤਰੀ ਦੇ ਕੋਲ ਇਹ ਵਿਭਾਗ ਚਲਾ ਗਿਆ ਹੈ। ਸੋ ਇੱਕ ਤੌਰ ਤੇ ਜੇ ਵੇਖਿਆ ਜਾਵੇ ਅੱਜ ਦੇ ਇਸ ਪੂਰੇ ਫੇਰਬਦਲ ਨੂੰ ਲੈ ਕੇ ਤਾਂ ਕਿਤੇ ਨਾ ਕਿਤੇ Aman Arora ਦੇ ਲਈ ਜ਼ਰੂਰ ਝਟਕਾ ਕਿਹਾ ਜਾ ਸਕਦਾ। ਹਾਲਾਂਕਿ ਬਾਕੀ ਜਿਹੜੇ ਮੰਤਰੀ ਉਹਨਾਂ ਦੇ ਪ੍ਰਮੋਸ਼ਨ ਜ਼ਰੂਰ ਕਹੀ ਜਾ ਸਕਦੀ ਹੈ, ਉਸ ਦੇ ਵਿੱਚ ਜ਼ਿਆਦਾ ਫੇਰਬਦਲ ਨਹੀਂ ਕੀਤਾ ਗਿਆ। ਤੇ ਸ਼ਹਿਰੀ ਵਿਕਾਸ ਮੰਤਰਾਲਾ, ਇਸ ਨੂੰ ਲੈ ਕੇ ਅੱਜ ਨਿਊਜ਼ ਅਠਾਰਾਂ ਦੇ ਮੰਚ ਤੇ ਵੀ ਆਏ ਸਨ, ਉਹਨਾਂ ਦੇ ਵੱਲੋਂ ਆਪਣਾ ਵਿਜ਼ਨ ਵੀ ਪੇਸ਼ ਕੀਤਾ ਗਿਆ, ਰਿਪੋਰਟ ਕਾਰਡ ਵੀ ਦਿੱਤਾ ਗਿਆ ਤੇ ਆਉਣ ਆਉਣ ਵਾਲੇ ਸਮੇਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਰੋਡ ਮੈਪ ਸਾਂਝਾ ਕੀਤਾ ਗਿਆ ਸੀ ਕਿ ਆਖਿਰਕਾਰ ਇਸ ਵਿਭਾਗ ਦੇ ਵੱਲੋਂ ਉਹਨਾਂ ਦੇ ਵੱਲੋਂ ਕਿਹੜੇ ਵੱਡੇ ਫੈਸਲੇ ਲਏ ਜਾਣਗੇ। ਪਰ ਇੱਕ ਸਾਲ ਪੂਰਾ ਹੋਣ ਤੇ, ਸਰਕਾਰ ਦੇ ਕਾਰਜਕਾਲ ਦਾ ਇੱਕ ਸਾਲ ਪੂਰਾ ਹੋਣ ਤੇ ਵੱਡਾ ਫੇਰਬਦਲ ਕੀਤਾ ਗਿਆ। ਸ਼ਹਿਰੀ ਵਿਕਾਸ ਮੰਤਰਾਲਾ ਜਿਹੜਾ ਕਿ ਪਹਿਲਾਂ ਕੈਬਨਿਟ ਮੰਤਰੀ Aman Arora ਦੇ ਕੋਲ ਸੀਗਾ, ਹੁਣ ਵਾਪਸ ਸੀਐਮ ਮਾਨ ਦੇ ਕੋਲ ਚਲਾ ਗਿਆ। ਇੱਕ ਕਰਕੇ ਤੁਹਾਨੂੰ ਵਿਸਥਾਰ ਨਾਲ ਦੱਸ ਰਿਹਾ ਕਿ ਕਿਹੜੇ-ਕਿਹੜੇ ਵੱਡੇ ਵਿਭਾਗਾਂ ਦੇ ਵਿੱਚ ਫੇਰਬਦਲ ਕੀਤਾ ਗਿਆ। ਪ੍ਰਸ਼ਾਸਕੀ ਸੁਧਾਰ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਕੈਬਨਿਟ ਮੰਤਰੀ ਮੀਤ ਹੇਰ ਦੇ ਕੋਲ ਸੀਗਾ, ਹਾਲਾਂਕਿ ਇਹ ਵਿਭਾਗ ਹੁਣ Aman Arora ਨੂੰ ਦਿੱਤਾ ਗਿਆ। ਹਾਲਾਂਕਿ ਮੁੱਖ ਤੌਰ ਤੇ ਜਿਹੜੇ ਦੋ ਵਿਭਾਗ ਸਨ Aman Arora ਦੇ ਕੋਲ ਵਾਪਸ ਲਏ ਗਏ ਨੇ। ਇੱਕ ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਕੀ ਸੁਧਾਰ ਵਿਭਾਗ ਜਿਹੜਾ ਕਿ ਪਹਿਲਾਂ ਮੀਤ ਹੇਰ ਦੇ ਕੋਲ ਸੀਗਾ ਤੇ ਹੁਣ Aman Arora ਦੇ ਕੋਲ ਇਹ ਵਿਭਾਗ ਹੋਵੇਗਾ, ਜਿੱਥੇ ਕਿ ਦੋ ਵਿਭਾਗ Aman Arora ਤੋਂ ਵਾਪਸ ਲਏ ਗਏ ਨੇ ਤੇ ਉਸ ਦੇ ਬਦਲੇ ਦੂਜੇ ਮੰਤਰੀਆਂ ਦੇ ਵਿਭਾਗ ਜਿਹੜੇ ਆ ਵਾਪਸ Aman Arora ਨੂੰ ਦਿੱਤੇ ਗਏ ਨੇ। ਫੂਡ ਪ੍ਰੋਸੈਸਿੰਗ ਵਿਭਾਗ, ਇਹ ਵੀ ਬਹੁਤ ਅਹਿਮ ਵਿਭਾਗ ਹੈ ਜਿਹੜਾ ਕਿ ਪਹਿਲਾਂ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ ਸੀਗਾ। ਅੱਜ ਉਹ ਨਿਊਜ਼ ਅਠਾਰਾਂ ਦੇ ਮੰਚ ਤੇ ਵੀ ਆਏ, ਉਹਨਾਂ ਦੇ ਵੱਲੋਂ ਜ਼ਿਕਰ ਵੀ ਕੀਤਾ ਗਿਆ ਕਿ ਫੂਡ ਪ੍ਰੋਸੈਸਿੰਗ ਨੂੰ ਲੈ ਕੇ ਕਿਵੇਂ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਕਿਉਂਕਿ ਸੀਐਮ ਮਾਨ ਦੇ ਵੱਲੋਂ ਵਾਰ-ਵਾਰ ਫੂਡ ਪ੍ਰੋਸੈਸਿੰਗ ਦਾ ਜ਼ਿਕਰ ਕੀਤਾ ਜਾ ਰਿਹਾ। ਇਹ ਅਹਿਮ ਵਿਭਾਗ ਜਿਹੜਾ ਕਿ ਪਹਿਲਾਂ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ ਸੀਗਾ ਤੇ ਹੁਣ ਲਾਲਜੀਤ ਭੁੱਲਰ ਨੂੰ ਦਿੱਤਾ ਗਿਆ। ਲਾਲਜੀਤ ਭੁੱਲਰ ਦੇ ਕੋਲ ਇਹ ਫੂਡ ਪ੍ਰੋਸੈਸਿੰਗ ਵਿਭਾਗ ਹੋਵੇਗਾ। ਇਸ ਨੂੰ ਲੈ ਕੇ ਵਾਰ-ਵਾਰ ਮਾਨ ਸਰਕਾਰ ਦੇ ਵੱਲੋਂ ਫੋਕਸ ਕੀਤਾ ਜਾ ਰਿਹਾ, ਇਸ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਫੂਡ ਪ੍ਰੋਸੈਸਿੰਗ ਨੂੰ ਉਤਸ਼ਾਹਿਤ ਕਰਨ ਦੀ ਲੋੜ ਹੈ, ਫੂਡ ਪ੍ਰੋਸੈਸਿੰਗ ਯੂਨਿਟ ਲਗਾਉਣ ਦੀ ਲੋੜ ਹੈ ਤਾਂ ਕਿ ਕਿਸਾਨਾਂ ਨੂੰ ਆਪਣੀ ਫਸਲ ਦਾ ਵੱਧ ਤੋਂ ਵੱਧ ਮੁਨਾਫਾ ਹੋ ਸਕੇ ਤੇ ਫਸਲੀ ਵਿਭਿੰਨਤਾ ਤੋਂ ਫਸਲੀ ਵਿਭਿੰਨਤਾ ਵੱਲ ਜਿਹੜੇ ਕਿਸਾਨ ਆ ਉਹ ਵੱਧ ਸਕਣ। ਸੋ ਇੱਕ ਇੱਕ ਕਰਕੇ ਵਿਸਥਾਰ ਨਾਲ ਦੱਸ ਰਹੇ ਹਾਂ। ਲੋਕ ਸੰਪਰਕ ਵਿਭਾਗ, ਇਹ ਬਹੁਤ ਅਹਿਮ ਵਿਭਾਗ ਸੀਗਾ ਜਿਹੜਾ ਕਿ ਪਹਿਲਾਂ Aman Arora ਦੇ ਕੋਲ ਸੀਗਾ। ਕਿ ਸ਼ਹਿਰੀ ਵਿਕਾਸ ਮੰਤਰਾਲਾ ਤੇ ਇੱਕ ਲੋਕ ਸੰਪਰਕ ਵਿਭਾਗ Aman Arora ਦੇ ਕੋਲ ਸਨ ਤੇ ਦੋਵੇਂ ਵਿਭਾਗ ਵਾਪਸ ਲੈ ਲਏ ਗਏ ਨੇ। ਜਿਹੜਾ ਸ਼ਹਿਰੀ ਵਿਕਾਸ ਮੰਤਰਾਲਾ ਹੈ ਉਹ ਮੁੱਖ ਮੰਤਰੀ ਦੇ ਕੋਲ ਚਲਾ ਗਿਆ ਹੈ, ਜਿਹੜਾ ਲੋਕ ਸੰਪਰਕ ਵਿਭਾਗ ਹੈ ਉਹ ਚੇਤਨ ਸਿੰਘ ਜੌੜਾ ਮਾਜਰਾ ਨੂੰ ਦਿੱਤਾ ਗਿਆ ਹੈ। ਰੁਜ਼ਗਾਰ ਸਿਰਜਣਾ ਵਿਭਾਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਮੁੱਖ ਮੰਤਰੀ ਮਾਨ ਦੇ ਕੋਲ ਸੀਗਾ ਤੇ ਹੁਣ ਇਹ ਵਿਭਾਗ Aman Arora ਦੇ ਕੋਲ ਹੋਵੇਗਾ। ਦੋ ਅਹਿਮ ਵਿਭਾਗ Aman Arora ਦੇ ਕੋਲ ਵਾਪਸ ਲਏ ਗਏ ਨੇ ਤੇ ਉਸ ਦੇ ਬਦਲੇ ਜਿਹੜੇ ਵਿਭਾਗ ਨੇ ਉਹ Aman Arora ਨੂੰ ਦਿੱਤੇ ਗਏ ਨੇ। ਸੋ ਇੱਕ ਵੱਡਾ ਫੇਰਬਦਲ ਕਿਹਾ ਜਾ ਸਕਦਾ ਹੈ ਕਿਉਂਕਿ ਸਰਕਾਰ ਦੇ ਕਾਰਜਕਾਲ ਦਾ ਇੱਕ ਸਾਲ ਪੂਰਾ ਹੋਇਆ ਤੇ ਇੱਕ ਸਾਲ ਪੂਰਾ ਹੋਣ ਤੇ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਇਹ ਵੱਡਾ ਬਦਲਾਅ ਕੀਤਾ ਗਿਆ, ਕਿਉਂਕਿ ਬਾਕੀ ਜੇਕਰ ਮੰਤਰੀਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਇੱਕ ਵਿਭਾਗ ਵਾਪਸ ਲੈ ਕੇ ਉਸ ਦੇ ਬਦਲੇ ਵਿਭਾਗ ਵਾਪਸ ਦਿੱਤੇ ਵੀ ਗਏ ਨੇ, ਪਰ Aman Arora ਦੇ ਕੋਲੋਂ ਦੋ ਅਹਿਮ ਵਿਭਾਗ ਵਾਪਸ ਲਏ ਗਏ ਨੇ, ਲੋਕ ਸੰਪਰਕ ਵਿਭਾਗ ਤੇ ਸ਼ਹਿਰੀ ਵਿਕਾਸ ਮੰਤਰਾਲਾ। ਸ਼ਿਕਾਇਤ ਨਿਵਾਰਣ ਵਿਭਾਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵਿਭਾਗ ਪਹਿਲਾਂ ਅਨਮੋਲ ਗਗਨ ਮਾਨ ਦੇ ਕੋਲ ਸੀਗਾ ਤੇ ਹੁਣ ਇਹ ਵਿਭਾਗ Aman Arora ਦੇ ਕੋਲ ਹੋਵੇਗਾ। ਸ਼ਿਕਾਇਤ ਨਿਰਵਾਣ ਵਿਭਾਗ ਨਿਵਾਰਣ ਵਿਭਾਗ ਜਿਹੜਾ ਹੈ ਹੁਣ Aman Arora ਨੂੰ ਦਿੱਤਾ ਗਿਆ, ਕੈਬਨਿਟ ਮੰਤਰੀ Aman Arora ਦੇ ਕੋਲ ਇਹ ਵਿਭਾਗ ਹੋਵੇਗਾ। ਹਾਲਾਂਕਿ ਉਸਦੇ ਬਦਲੇ ਉਸ ਦੇ ਬਦਲੇ ਦੋ ਤੋਂ ਤਿੰਨ ਦੇ ਕਰੀਬ ਜਿਹੜੇ ਵਿਭਾਗ ਨੇ Aman Arora ਨੂੰ ਵਾਪਸ ਦਿੱਤੇ ਗਏ ਨੇ। ਸੋ ਜੇਕਰ ਸਰਕਾਰ ਦੇ ਕਾਰਜਕਾਲ ਦੀ ਗੱਲ ਕੀਤੀ ਜਾਵੇ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਰਕਾਰ ਦਾ ਗਠਨ ਹੁੰਦਾ ਹੈ ਤੇ ਸੋਲਾਂ ਮਾਰਚ ਦੋ ਹਜ਼ਾਰ ਤੇਈ ਯਾਨੀ ਕਿ ਕੱਲ ਸਰਕਾਰ ਦੇ ਕਾਰਜਕਾਲ ਦਾ ਇੱਕ ਸਾਲ ਪੂਰਾ ਹੋਣ ਜਾ ਰਿਹਾ ਤੇ ਇੱਕ ਸਾਲ ਪੂਰਾ ਹੋਣ ਤੋਂ ਪਹਿਲਾਂ ਇਹ ਵੱਡਾ ਫੇਰ ਬਦਲ ਪੰਜਾਬ ਕੈਬਨਿਟ ਦੇ ਜਿਹੜੇ ਕੈਬਨਿਟ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਕੀਤਾ ਗਿਆ ਤੇ ਇਸ ਨੂੰ ਲੈ ਕੇ ਵੀ ਅੰਦਾਜ਼ਾ ਬਹੁਤ ਸਾਰਿਆਂ ਦੇ ਲਗਾਏ ਜਾ ਸਕਦੇ ਨੇ। ਹਾਲਾਂਕਿ ਇਹ ਸਾਫ਼ ਨਹੀਂ ਹੈ ਕਿ ਇਸ ਦੇ ਪਿੱਛੇ ਮੁੱਖ ਵਜ੍ਹਾ ਕੀ ਰਹੀ, ਫੈਕਟਰ ਕੀ ਹੈ, ਕਿਉਂ ਵਿਭਾਗਾਂ ਦੇ ਵਿੱਚ ਬਦਲਾਅ ਕੀਤਾ ਗਿਆ, ਪਰ ਜੇਕਰ ਮੋਟੀ-ਮੋਟੀ ਨਜ਼ਰ ਮਾਰੀ ਜਾਵੇ ਤਾਂ ਮੁੱਖ ਵਿਭਾਗ ਜਿਹੜੇ ਕਿ ਦੋ ਮੁੱਖ ਵਿਭਾਗ ਸਨ Aman Arora ਦੇ ਕੋਲੋਂ, ਉਹ ਵਾਪਸ ਲਏ ਗਏ ਨੇ। ਹਾਲਾਂਕਿ ਉਸ ਦੇ ਮੁਕਾਬਲੇ ਹੋਰ ਵਿਭਾਗ ਜਿਹੜੇ Aman Arora ਨੂੰ ਸੌਂਪੇ ਵੀ ਗਏ ਨੇ। ਪ੍ਰਸ਼ਾਸਕੀ ਸੁਧਾਰ ਵਿਭਾਗ ਜਿਹੜਾ ਕਿ ਪਹਿਲਾਂ ਮੀਤ ਹੇਰ ਦੇ ਕੋਲ ਸੀਗਾ, ਉਹ ਹੁਣ Aman Arora ਦੇ ਕੋਲ ਚਲਾ ਗਿਆ। ਫੂਡ ਪ੍ਰੋਸੈਸਿੰਗ ਵਿਭਾਗ ਜਿਹੜਾ ਕਿ ਪਹਿਲਾਂ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ ਸੀਗਾ ਤੇ ਹੁਣ ਲਾਲਜੀਤ ਭੁੱਲਰ ਦੇ ਕੋਲ ਫੂਡ ਪ੍ਰੋਸੈਸਿੰਗ ਵਿਭਾਗ ਹੋਵੇਗਾ। ਲਾਲਜੀਤ ਭੁੱਲਰ ਦੀ ਵੀ ਇੱਕ ਤਰ੍ਹਾਂ ਦੀ ਪ੍ਰਮੋਸ਼ਨ ਕਹੀ ਜਾ ਸਕਦੀ ਹੈ। ਪਹਿਲਾਂ ਕਿ ਉਹਨਾਂ ਦੇ ਕੋਲ ਅਹਿਮ ਮੰਤਰਾਲਾ, ਅਹਿਮ ਵਿਭਾਗ ਹੈ, ਟਰਾਂਸਪੋਰਟ ਵਿਭਾਗ ਉਹਨਾਂ ਦੇ ਕੋਲ ਹੈ, ਤੇ ਹੁਣ ਫੂਡ ਪ੍ਰੋਸੈਸਿੰਗ ਵਿਭਾਗ, ਜਦੋਂ ਕਿ ਸੀਐਮ ਮਾਨ ਵਾਰ-ਵਾਰ ਇਸ ਦਾ ਜ਼ਿਕਰ ਕਰ ਰਹੇ ਨੇ, ਵਾਰ-ਵਾਰ ਇਸ ਤੇ ਸਰਕਾਰ ਦੇ ਵੱਲੋਂ ਫੋਕਸ ਕੀਤਾ ਜਾ ਰਿਹਾ ਹੈ ਤਾਂ ਕਿ ਫਸਲੀ ਵਿਭਿੰਨਤਾ ਵੱਲ ਕਿਸਾਨਾਂ ਨੂੰ ਵਧਾਇਆ ਜਾਵੇ, ਫਸਲੀ ਚੱਕਰ ਚੋਂ ਕਿਸਾਨਾਂ ਨੂੰ ਬਾਹਰ ਕੱਢਿਆ ਜਾਵੇ, ਤੇ ਇਸ ਦੇ ਵਿਚਾਲੇ ਬਹੁਤ ਅਹਿਮ ਵਿਭਾਗ ਹੈ। ਅੱਜ ਇਸੇ ਵਿਭਾਗ ਦੇ ਜਿਹੜਾ ਪਹਿਲਾਂ ਵਿਭਾਗ ਚੇਤਨ ਸਿੰਘ ਜੌੜਾਮਾਜਰਾ ਦੇ ਕੋਲ ਸੀਗਾ, ਅੱਜ ਨਿਊਜ਼ ਅਠਾਰਾਂ ਦੇ ਮੰਚ ਤੇ ਵੀ ਉਹਨਾਂ ਨੂੰ ਇਹ ਸਵਾਲ ਵੀ ਕੀਤਾ ਗਿਆ ਕਿ ਆਖਰਕਾਰ ਫੂਡ ਪ੍ਰੋਸੈਸਿੰਗ ਵਿਭਾਗ ਨੂੰ ਲੈ ਕੇ ਕਿਹੜੇ-ਕਿਹੜੇ ਕਦਮ ਸਰਕਾਰ ਦੇ ਵੱਲੋਂ ਚੁੱਕੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਵਿਸਥਾਰ ਦੇ ਨਾਲ ਦੱਸਿਆ ਵੀ ਗਿਆ, ਪਰ ਹੁਣ ਇਹ ਵਿਭਾਗ ਵਾਪਸ ਲਾਲਜੀਤ ਭੁੱਲਰ ਦੇ ਕੋਲ ਚਲਾ ਗਿਆ। ਤੁਹਾਨੂੰ ਇੱਕ ਇੱਕ ਕਰਕੇ ਵਿਸਥਾਰ ਦੇ ਨਾਲ ਦੱਸ ਰਿਹਾ। Aman Arora ਤੋਂ ਸ਼ਹਿਰੀ ਵਿਕਾਸ ਮੰਤਰਾਲਾ ਤੇ ਲੋਕ ਸੰਪਰਕ ਵਿਭਾਗ, ਇਹ ਦੋ ਮੁੱਖ ਵਿਭਾਗ ਨੇ ਜਿਹੜੇ ਉਹ ਵਾਪਸ ਲਏ ਗਏ ਨੇ। ਸ਼ਹਿਰੀ ਵਿਕਾਸ ਮੰਤਰਾਲਾ ਜਿਹੜਾ ਕਿ ਹੁਣ ਮੁੱਖ ਮੰਤਰੀ ਮਾਨ ਦੇ ਕੋਲ ਚਲਾ ਗਿਆ ਤੇ ਲੋਕ ਸੰਪਰਕ ਵਿਭਾਗ ਚੇਤਨ ਸਿੰਘ ਜੌੜਾਮਾਜਰਾ ਨੂੰ ਦਿੱਤਾ ਗਿਆ ਤੇ ਉਹਨਾਂ ਦੇ ਕੋਲੋਂ ਫੂਡ ਪ੍ਰੋਸੈਸ ਵਿਭਾਗ ਵਾਪਸ ਲੈ ਕੇ ਲਾਲਜੀਤ ਭੁੱਲਰ ਨੂੰ ਦਿੱਤਾ ਗਿਆ। ਸੋ ਇੱਕ ਇੱਕ ਤੁਹਾਨੂੰ ਵਿਸਥਾਰ ਦੇ ਨਾਲ ਦੱਸ ਰਹੇ ਹਾਂ। Aman Arora ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਉਹਨਾਂ ਦੇ ਕੋਲ ਮੁੱਖ ਵਿਭਾਗ ਕਿਹੜੇ ਨੇ, ਤੁਹਾਨੂੰ ਵੀ ਦੱਸ ਦਿਆਂ। ਨਵੀਨ ਤੇ ਨਵਿਆਉਣਯੋਗ ਊਰਜਾ ਸਰੋਤ, ਪ੍ਰਿੰਟਿੰਗ ਤੇ ਸਟੇਸ਼ਨਰੀ, ਪ੍ਰਸ਼ਾਸਕੀ ਸੁਧਾਰ ਤੇ ਸ਼ਿਕਾਇਤ ਨਿਵਾਰਨ, ਰੁਜ਼ਗਾਰ ਸਿਰਜਣਾ ਤੇ ਟ੍ਰੇਨਿੰਗ। ਇਹ ਹੁਣ ਦੱਸ ਰਹੇ ਤੁਹਾਨੂੰ ਇਹ ਪੂਰੇ ਫੇਰ ਬਦਲ ਤੋਂ ਬਾਅਦ ਜਿਹੜੇ ਇਸ ਵੇਲੇ Aman Arora ਦੇ ਕੋਲ ਵਿਭਾਗ ਨੇ। ਮੁੱਖ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਮੁੱਖ ਚਾਰ ਵਿਭਾਗ ਨੇ ਜਿਹੜੇ Aman Arora ਦੇ ਕੋਲ ਰਹਿਣਗੇ। ਨਵੀਂ ਤੇ ਨਵਿਆਉਣਯੋਗ ਊਰਜਾ ਸਰੋਤ, ਪ੍ਰਿੰਟਿੰਗ ਤੇ ਸਟੇਸ਼ਨਰੀ, ਪ੍ਰਸ਼ਾਸਕੀ ਸੁਧਾਰ ਤੇ ਸ਼ਿਕਾਇਤ ਨਿਵਾਰਨ, ਰੁਜ਼ਗਾਰ ਸਿਰਜਣਾ ਤੇ ਟ੍ਰੇਨਿੰਗ, ਇਹ ਮੁੱਖ ਚਾਰ ਵਿਭਾਗ ਹੁਣ Aman Arora ਦੇ ਕੋਲ ਹੋਣਗੇ। ਇਸ ਤੋਂ ਇਲਾਵਾ ਲੋਕ ਸੰਪਰਕ ਵਿਭਾਗ ਵਾਪਸ ਲੈ ਲਿਆ ਗਿਆ ਤੇ ਸ਼ਹਿਰੀ ਵਿਕਾਸ ਮੰਤਰਾਲਾ Aman Arora ਤੋਂ ਵਾਪਸ ਲਿਆ ਗਿਆ। ਤੇ ਹੁਣ ਤੁਹਾਨੂੰ ਵਿਸਥਾਰ ਨਾਲ ਦੱਸ ਰਹੇ ਹਾਂ ਕਿ ਮੁੱਖ ਤੌਰ ਤੇ ਹੁਣ ਕਿਹੜੇ-ਕਿਹੜੇ ਵਿਭਾਗ ਵੱਖ-ਵੱਖ ਮੰਤਰੀਆਂ ਦੇ ਕੋਲ ਰਹਿਣਗੇ। Aman Arora ਦੀ ਅਸੀਂ ਗੱਲ ਕਰ ਰਹੇ ਹਾਂ। ਨਵੀਂ ਤੇ ਨਵਿਆਉਣਯੋਗ ਊਰਜਾ ਸਰੋਤ, ਪ੍ਰਿੰਟਿੰਗ ਤੇ ਸਟੇਸ਼ਨਰੀ, ਪ੍ਰਸ਼ਾਸਕੀ ਸੁਧਾਰ ਤੇ ਸ਼ਿਕਾਇਤ ਨਿਵਾਰਨ, ਰੁਜ਼ਗਾਰ ਸਿਰਜਣਾ ਤੇ ਟ੍ਰੇਨਿੰਗ, ਇਹ ਵਿਭਾਗ ਹੁਣ ਕੈਬਨਿਟ ਮੰਤਰੀ Aman Arora ਦੇ ਕੋਲ ਰਹਿਣਗੇ। ਕਿ ਕਰਕੇ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਰਹੇ ਹਾਂ ਕਿ ਇਸ ਫੇਰ ਬਦਲ ਤੋਂ ਬਾਅਦ, ਇਸ ਬਦਲਾਅ ਤੋਂ ਬਾਅਦ ਹੁਣ ਵੱਖ-ਵੱਖ ਮੰਤਰੀਆਂ ਦੇ ਕੋਲ ਕਿਹੜੇ ਵਿਭਾਗ ਜਿਹੜੇ ਨੇ ਉਹ ਮੌਜੂਦਾ ਸਮੇਂ ਦੇ ਵਿੱਚ ਨੇ। Aman Arora ਦੀ ਗੱਲ ਕੀਤੀ ਜਾਵੇ ਤਾਂ ਮੁੱਖ ਤੌਰ ਤੇ ਲੋਕ ਸੰਪਰਕ ਵਿਭਾਗ ਵਾਪਸ ਲਿਆ ਗਿਆ, ਇਸ ਤੋਂ ਇਲਾਵਾ ਸ਼ਹਿਰੀ ਵਿਕਾਸ ਮੰਤਰਾਲਾ ਵਾਪਸ ਲਿਆ ਗਿਆ ਤੇ ਹੁਣ ਮੁੱਖ ਚਾਰ ਵਿਭਾਗ ਜਿਹੜੇ Aman Arora ਦੇ ਕੋਲ ਰਹਿਣਗੇ। ਨਵੀਂ ਤੇ ਨਿਵਾਉਣਯੋਗ ਊਰਜਾ ਸਰੋਤ, ਪ੍ਰਿੰਟਿੰਗ ਤੇ ਸਟੇਸ਼ਨਰੀ, ਪ੍ਰਸ਼ਾਸਕੀ ਸੁਧਾਰ ਤੇ ਸ਼ਿਕਾਇਤ ਨਿਵਾਰਨ, ਰੁਜ਼ਗਾਰ ਸਿਰਜਣਾ ਤੇ ਟ੍ਰੇਨਿੰਗ, ਇਹ ਮੁੱਖ ਚਾਰ ਵਿਭਾਗ ਹੁਣ Aman Arora ਦੇ ਕੋਲ ਰਹਿਣਗੇ।